ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਾਈਨਲੀ ਹੋ ਚੀ ਮਿਨ ਸਿਟੀ ਤੋਂ ਆਪਾਂ ਚੱਲੇ ਆਂ ਨਾਰਥ ਵੱਲ ਨੂੰ, ਉੱਤਰ ਵੱਲ ਨੂੰ ਸਫ਼ਰ ਚਾਲੂ ਕਰਨ ਲੱਗੇ ਆਂ। ਇੱਕ ਲੋਕੇਸ਼ਨ ਪਾਈ ਆ ਗੂਗਲ ਮੈਪਸ ਤੇ, ਹੈ ਤਾਂ ਕਾਫੀ, ਅੱਜ ਤਾਂ ਨਹੀਂ ਪਹੁੰਚ ਹੋਣਾ, ਕੱਲ੍ਹ ਨੂੰ ਪਹੁੰਚਾਂਗੇ। ਚੱਲਦੇ ਆ, ਟ੍ਰੈਫਿਕ ਚੈੱਕ ਕਰੋ। ਸਵੇਰ 7:30 ਦਾ ਸਮਾਂ ਹੋ ਗਿਆ ਦੋਸਤੋ ਤੇ ਭੀੜ ਬਹੁਤ ਆ, ਲੋਕ ਕੰਮਾਂ ਕਾਰਾਂ ਨੂੰ ਜਾ ਰਹੇ ਨੇ। ਇੱਕ ਬੜੀ ਸੁਵਿਧਾ ਵਾਲੀ ਗੱਲ ਆ ਦੋਸਤੋ ਕਿ ਇਸ ਪਾਸੇ ਸੱਜੇ ਹੱਥ ਤਾਂ ਇਕੱਲੇ ਦੋ ਚੱਕੀ ਵਹੀਕਲ ਚੱਲਦੇ ਨੇ ਤੇ ਇਸ ਪਾਸੇ ਚਾਰ ਟਾਇਰੀ, 10 ਟਾਇਰੀ ਜਾਂ ਵੱਡੇ ਟਰਾਲੇ, ਮਤਲਬ ਹੈਵੀ ਵਹੀਕਲ ਇਸ ਪਾਸੇ ਆ ਤੇ ਮਾਰੇ ਵਰਗੇ ਲਾਈਟ ਵਹੀਕਲ ਇਸ ਪਾਸੇ ਚਲਾ ਰਹੇ ਆ। ਸ਼ਹਿਰ ਤੋਂ 20 ਕਿਲੋਮੀਟਰ ਉੱਤਰ ਵੱਲ ਨੂੰ ਆ ਗਏ ਆ ਤੇ 5 ਕੁ ਮਿੰਟ ਰੁਕਣ ਦਾ ਪਲਾਨ ਬਣਾਇਆ। ਇੱਥੇ ਗੰਨੇ ਦਾ ਜੂਸ ਸਸਤਾ ਮਿਲ ਰਿਹਾ ਸੀ, ਮਤਲਬ ਸ਼ਹਿਰ ਦੇ ਮੁਕਾਬਲੇ ਕਾਫੀ ਸਸਤਾ। ਇਹ ਗਲਾਸ ਪਿਆ ਆਪਾਂ ਨੂੰ 10,000 VND, ਮਤਲਬ 34 ਰੁਪਏ ਦਾ। ਸ਼ਹਿਰ 'ਚ ਹੈਗਾ ਸੀ ਇਹ 30,000 VND ਦਾ। ਅੱਗੇ ਅੱਗੇ ਮੇਰੇ ਹਿਸਾਬ ਨਾਲ ਵੀ ਖਾਣ ਪੀਣ ਦੀਆਂ ਵਸਤਾਂ 'ਚ ਹੋਰ ਫਰਕ ਪੈ ਜਾਊਗਾ ਰੇਟ 'ਚ। ਇਹ ਟ੍ਰੈਫਿਕ ਊਂ ਤਾਂ ਬਹੁਤ ਆ, ਪਰ ਆਪਾਂ ਇੰਡੀਆ 'ਚ ਸਾਈਕਲ ਚਲਾਇਆ ਹੋਇਆ ਕਈ ਭੀੜੇ ਸ਼ਹਿਰਾਂ 'ਚ, ਇਸ ਕਰਕੇ ਉਨੀ ਨਹੀਂ ਮਹਿਸੂਸ ਹੋ ਰਹੀ ਇੱਥੇ। ਸੋ ਇੱਕ ਮੇਰਾ ਦੋਸਤ ਮਿਲਿਆ ਸੀ ਮੈਨੂੰ ਇੱਥੇ ਹੋਸਟਲ ਦੇ ਵਿੱਚ, ਮੈਨੂੰ ਕਹਿੰਦਾ ਜਿਹਨੇ ਇੰਡੀਆ 'ਚ ਸਾਈਕਲ ਚਲਾ ਲਿਆ, ਉਹ ਕਿਤੇ ਵੀ ਚਲਾ ਸਕਦਾ। ਗੱਲ ਸਹੀ ਆ, ਟ੍ਰੈਫਿਕ ਦੇ ਮਾਮਲੇ 'ਚ ਉਹ ਕਾਫੀ ਫਰਕ ਹੁੰਦੇ ਨੇ ਸਾਈਕਲਿੰਗ 'ਚ। ਹੋ ਚੀ ਮਿਨ ਸ਼ਹਿਰ ਜਦੋਂ ਘੁੰਮ ਰਹੇ ਸੀ ਦੋਸਤੋ, ਜਿੱਦਾਂ ਆਪਾਂ ਗੱਲ ਵੀ ਕੀਤੀ ਸੀ ਵੀ ਕਿ ਕਾਫੀ ਸਾਫ਼ ਲੱਗਦਾ ਸੀ, ਪਰ ਜਦੋਂ ਅਸੀਂ ਬਾਹਰ ਆਏ ਹਾਂ ਤਾਂ ਥਾਂ ਥਾਂ ਇੱਦਾਂ ਦੇਖੋ ਕੂੜਾ ਸਾਈਡ ਤੇ ਸੁੱਟਿਆ ਹੋਇਆ, ਜਿਹੜੇ ਨਾਲੇ ਵਗੈਰਾ ਨੇ ਉਹ ਵੀ ਗੰਦੇ ਕੀਤੇ ਹੋਏ ਨੇ ਪਲਾਸਟਿਕ ਨਾਲ। ਸੋ ਹੋ ਚੀ ਮਿਨ ਸ਼ਹਿਰ ਤਾਂ ਕਾਫੀ ਸਾਫ਼ ਰੱਖਿਆ ਹੋਇਆ, ਉਹ ਤੋਂ ਬਾਹਰ ਕੰਮ ਖਰਾਬ ਆ, ਆਪਣੇ ਵਾਲਾ ਹੀ ਹਾਲ ਆ। ਏ ਦੋਸਤੋ, ਰਾਹ ਚੇਂਜ ਕੀਤਾ, ਹਾਈਵੇ ਤੇ ਭੀੜ ਭਾੜ ਬਹੁਤ ਸੀ, ਸੋ ਇੱਕ ਆਹ ਨਵਾਂ ਰੂਟ ਲਾਇਆ। ਹੁਣ ਇੱਥੋਂ ਅਸੀਂ ਜਾ ਰਹੇ ਹਾਂ ਕੋਸਟ ਵੱਲ ਨੂੰ। 90 ਕਿਲੋਮੀਟਰ ਪਿਆ ਇੱਥੋਂ ਕੋਸਟ। ਉਹ ਤੋਂ ਬਾਅਦ ਅਸੀਂ ਸਮੁੰਦਰ ਦੇ ਨਾਲ ਨਾਲ ਹੀ ਸਾਈਕਲ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਚੜ੍ਹਾਈ ਆ ਗਈ ਦੋਸਤੋ। ਚੱਲ ਵੀ ਜਵਾਨਾ, ਲਾ ਜ਼ੋਰ। ਦੋਸਤੋ, ਪਾਣੀ ਭਰਾਇਆ ਇੱਥੇ। ਸੜਕ ਤੋਂ ਨਿਕਲਦੇ ਨਿਕਲਦੇ ਪਹਿਲਾਂ ਮੈਂ ਸੋਚਿਆ ਕਿ ਬੋਤਲ ਖਰੀਦ ਲਵਾਂ, ਫਿਰ ਰੀਫਿਲ ਕਰਤੀ ਨੇ। Thank you, thank you so much. Refill ਕਰਤੀ ਸੀ ਬੋਤਲ ਇਹਨਾਂ ਨੇ। 7:30 ਵਜੇ ਸਫ਼ਰ ਸ਼ੁਰੂ ਕੀਤਾ ਸੀ ਅਸੀਂ ਤੇ ਸਮਾਂ ਹੋ ਗਿਆ 10 ਵੱਜ ਕੇ 15 ਮਿੰਟ। 45 ਕਿਲੋਮੀਟਰ ਹੁਣ ਤੱਕ ਸਫ਼ਰ ਕਰ ਲਿਆ ਤੇ 80 ਪਿਆ ਹਾਲੇ ਵੀ। ਡੀਫੋਰੈਸਟੇਸ਼ਨ ਦੋਸਤੋ, ਡੀਫੋਰੈਸਟੇਸ਼ਨ। इंडिया की तरह यहाँ भी बहुत दरख्त काटे जा रहे हैं। ਤੇ 80 ਕਿਲੋਮੀਟਰ ਰਹਿ ਗਿਆ। ਇੱਕ ਕੈਂਪਿੰਗ ਸਪੌਟ ਪਾਇਆ ਹੋਇਆ ਮੈਂ ਤੇ ਮੈਪਸ ਤੇ, ਗੂਗਲ ਮੈਪਸ ਤੇ। ਵੈਸੇ ਤਾਂ ਬੰਦ ਦਿਖਾ ਰਿਹਾ, ਪਰ ਉਹਦੇ ਲਾਗੇ ਛਾਗੇ ਜ਼ਰੂਰ ਕੈਂਪਿੰਗ ਵਾਲੀ ਥਾਵਾਂ ਹੋਣਗੀਆਂ ਤੇ ਜਾ ਕੇ ਦੇਖਦੇ ਹਾਂ ਉੱਥੇ। ਦੇਖੋ ਦੋਸਤੋ, ਇੱਕ ਜ਼ਰੂਰੀ ਗੱਲ ਡਰਾਈਵਿੰਗ ਸੰਬੰਧੀ ਦੱਸਣੀ ਰਹਿ ਗਈ ਸੀ ਕਿ ਇੱਥੇ ਸਟੀਅਰਿੰਗ ਵੀਲ ਖੱਬੇ ਹੱਥ ਨੇ, ਲੈਫਟ ਹੈਂਡ ਡਰਾਈਵ ਗੱਡੀਆਂ ਨੇ ਇੱਥੇ ਸਾਰੀਆਂ। ਟਰੱਕ ਬੜੇ ਸ਼ਾਨਦਾਰ ਨੇ ਇਹਨਾਂ ਦੇ, ਪਤਾ ਨਹੀਂ ਕਿਹੜੀ ਕੰਪਨੀ ਦੇ ਆ, ਬਾਅਦ ਚ ਪੜ੍ਹ ਕੇ ਦੱਸੂੰਗਾ। ਤੇ ਮੋਟਰਸਾਈਕਲ ਵਾਲੀ ਲੇਨ ਦਾ ਫਾਇਦਾ ਬਹੁਤ ਆ, ਜਿਵੇਂ ਹੁਣ ਇੱਧਰ ਦੇਖੋ, ਟ੍ਰੈਫਿਕ ਰੁਕੀ ਹੋਈ ਆ ਤੇ ਇੱਧਰ ਜਾ ਰਹੇ ਨੇ ਮਾਰੋ ਮਾਰ ਮੋਟਰਸਾਈਕਲ ਤੇ ਸਾਈਕਲ ਵਾਲਾ ਬਾਬੂ। ਦੋਸਤੋ, ਫਸਲ ਦੇਖਣ ਨੂੰ ਵੀ ਮਿਲ ਗਈ ਸਾਨੂੰ। ਹੈ ਤਾਂ ਰਸ਼ ਹੀ ਆ, ਪਰ ਚਲੋ ਥੋੜ੍ਹਾ ਜਿਹਾ ਲਾਗੇ ਛਾਗੇ ਸ਼ਾਂਤੀ ਵਾਲਾ ਮਾਹੌਲ ਦੇਖਣ ਨੂੰ ਮਿਲਿਆ। ਝੋਨਾ ਬੀਜਿਆ ਹੋਇਆ। ਇਹ ਮੇਬੀ ਬੁੱਧਿਸਟ ਮੰਦਰ ਹੋਊਗਾ, ਮੈਨੂੰ ਨਹੀਂ ਪਤਾ। ਦੋਸਤੋ, ਮੰਦਰ ਨਹੀਂ ਆ ਇਹ, ਮੂਰਤੀਆਂ ਬਣਾਉਣ ਵਾਲੀ ਦੁਕਾਨ ਆ।
ਇੱਥੇ ਵੀ ਦੋਸਤੋ ਦੇਸੀ ਘੜੁੱਕੇ ਹੈਗੇ ਨੇ। ਨਾਈਸ। ਦੋਸਤੋ, ਆਪਣੇ ਢਾਬਿਆਂ ਵਾਂਗੂ ਜਿਵੇਂ ਰੋਡ ਸਾਈਡ ਦੇ ਢਾਬੇ ਹੁੰਦੇ ਨੇ, ਉਵੇਂ ਇਹਨਾਂ ਦੇ ਵੀ ਰੋਡ ਦੇ ਨਾਲ ਨਾਲ ਇੱਦਾਂ ਵੱਡੇ ਵੱਡੇ ਸਟੋਰ ਬਣੇ ਹੋਏ ਨੇ, ਜਿਨ੍ਹਾਂ ਦੇ ਵਿੱਚ ਕਾਫੀ ਚੀਜ਼ਾਂ ਮਿਲਦੀਆਂ ਨੇ, ਖਾਣ ਪੀਣ ਤੋਂ ਲੈ ਕੇ ਕੱਪੜੇ ਵਗੈਰਾ ਵੀ, ਤੇ ਉਹ ਇੱਦਾਂ ਛੋਟੇ ਮੋਟੇ ਖੋਖੇ ਵੀ ਹੈਗੇ ਨੇ ਦੇਖੋ ਇੱਦਾਂ। ਤਾਪਮਾਨ ਫਿਲਹਾਲ 29 ਡਿਗਰੀ ਸੈਲਸੀਅਸ ਆ ਤੇ ਅੱਜ ਤੇ ਕੱਲ ਬੱਦਲਵਾਈ ਦੱਸੀ ਹੋਈ ਆ, ਜਿਹੜੀ ਕਿ ਆਪਣੇ ਲਈ ਫਾਇਦੇਮੰਦ ਰਹੂਗੀ। ਕਿਤੇ ਕਿਤੇ ਹੀ ਘੱਟ ਟ੍ਰੈਫਿਕ ਮਿਲਦੀ ਆ। ਥੋੜਾ ਬ੍ਰੇਕ ਲੈਂਦੇ ਆ 10-15 ਮਿੰਟ ਦਾ ਤੇ ਨਾਰੀਅਲ ਪਾਣੀ ਪੀਂਦੇ ਆ। ਦੁਕਾਨ ਲੱਭਦੇ ਆ ਪਹਿਲਾਂ ਨਾਰੀਅਲ ਪਾਣੀ ਦੀ, ਫਿਰ करते हैं दोस्तों इस खूबसूरत शहर में थोड़ी देर ਰੈਸਟ। ਦੋਸਤੋ, ਜਿਹੜੇ ਸ਼ਹਿਰ 'ਚ ਬ੍ਰੇਕ ਮਾਰੀ ਆ, ਇਸ ਸ਼ਹਿਰ ਦਾ ਨਾਮ ਆ ਫੂ ਮਾਏ। ਇਹ ਤੇ ਸਕਰੀਨ ਤੇ ਲਿਖ ਦੂੰਗਾ ਨਾਮ ਮੈਂ। ਤੇ ਇੱਥੇ ਆਪਾਂ ਨਾਰੀਅਲ ਪਾਣੀ ਪੀਂਦੇ ਆ 20,000 ਵੀਅਤਨਾਮੀਜ਼ ਡੋਂਗ ਦਾ। ਦੋਸਤੋ, ਅੰਤਾਂ ਦੀ ਗਰਮੀ ਆ ਤੇ ਇੱਥੇ ਵੀ ਤੇ ਮੈਂ ਹੋ ਚੀ ਮਿਨ ਵੀ ਦੇਖਿਆ ਸੀ ਕਿ ਜਿਹੜੇ ਮੁੰਡੇ ਕੁੜੀਆਂ ਨੇ, ਇਹ ਹੁੱਡੀਆਂ ਪਾ ਕੇ ਰੱਖਦੇ ਨੇ। ਹੁੱਡੀ ਪਾ ਕੇ ਉੱਤੋਂ ਜਿਹੜੀ ਟੋਪੀ ਹੁੰਦੀ ਹੁੱਡੀ ਦੀ, ਉਹਨੂੰ ਲੈ ਕੇ ਫੇਰ ਹੈਲਮਟ ਲਾਉਂਦੇ ਨੇ ਤਾਂ ਕਿ ਧੁੱਪ ਤੋਂ ਬਚਾਅ ਰਹੇ, ਤੇ ਮੂੰਹ ਦੇ ਉੱਤੇ ਹਮੇਸ਼ਾ ਮਾਸਕ ਲਾ ਕੇ ਰੱਖਦੇ ਨੇ। ਰੰਗ ਨੂੰ ਲੈ ਕੇ ਕਾਫੀ ਉਹ ਨੇ, ਇਹ ਸੈਂਸਿਟਿਵ ਨੇ, ਧਿਆਨ ਰੱਖਦੇ ਆ। ਕਾਮਰੇਡ ਹੋ ਚੀ ਮਿਨ। ਦੋਸਤੋ, ਜਿਹੜਾ ਹੋ ਚੀ ਮਿਨ ਸੀ, ਉਹ ਇੱਥੋਂ ਦੀ ਕਮਿਊਨਿਸਟ ਕੋਈ ਪਾਰਟੀ ਸੀ, ਉਹਦਾ ਫਾਊਂਡਰ ਵੀ ਸੀ। ਮੈਂ ਲਿਖ ਦੂੰਗਾ ਸਕਰੀਨ ਤੇ, ਨਾਮ ਭੁੱਲ ਗਿਆ ਮੈਂ। ਦੋਸਤੋ, ਅਸੀਂ ਕੋਸਟ ਦੇ ਨੇੜੇ ਪਹੁੰਚ ਗਏ ਹਾਂ, ਸਮੁੰਦਰੀ ਤੱਟ ਦੇ, ਤੇ ਇੱਥੋਂ ਸੱਜੇ ਹੱਥ 5 ਕਿਲੋਮੀਟਰ ਆ ਕੋਸਟ। ਅਗਾਂਹ ਆਪਾਂ ਨੂੰ ਮਿਲਣਾ ਜਾ ਕੇ 35 ਕਿਲੋਮੀਟਰ ਅੱਗੇ, ਕਿਉਂਕਿ ਅਸੀਂ ਥੋੜਾ ਜਿਹਾ ਕੋਸਟ ਤੋਂ ਹਟ ਕੇ ਸੜਕ ਤੇ ਸਾਈਕਲ ਚਲਾਉਣਾ। ਫਿਰ ਇੱਕ ਜਗ੍ਹਾ ਤੇ ਆ ਕੇ ਆਪਾਂ ਇਹ ਸੜਕ ਛੱਡਾਂਗੇ ਤੇ ਜਿਹੜੀ ਪਿੰਡਾਂ ਵਾਲੀ ਆਮ ਸੜਕ ਹੁੰਦੀ ਆ, ਉਹ ਫੜਾਂਗੇ।
ਹੁਣ ਅਸੀਂ ਸਾਈਕਲ ਚਲਾ ਰਹੇ ਹਾਂ ਬਾਰੀਆ ਇਲਾਕੇ ਦੀਆਂ ਸੜਕਾਂ ਤੇ। ਇੱਥੋਂ ਆਪਣਾ ਟਿਕਾਣਾ ਸਿਰਫ 32 ਕਿਲੋਮੀਟਰ ਰਹਿ ਗਿਆ ਤੇ ਟਾਈਮ ਵੀ ਕੁਝ ਨਹੀਂ ਹੋਇਆ, 2 ਵਜੇ ਦੁਪਹਿਰ ਦੇ। ਦੋਸਤੋ, ਬਾਰੀਆ ਸੋਹਣਾ ਸ਼ਹਿਰ ਆ, ਆਸੇ-ਪਾਸੇ ਦਾ ਮਾਹੌਲ ਵੀ ਬਹੁਤ ਸਾਫ਼ ਸੁਥਰਾ ਤੇ ਊਂ ਵੀ ਸ਼ਾਂਤੀ ਵਾਲਾ ਮਾਹੌਲ ਆ। ਜਿਵੇਂ ਹੋ ਚੀ ਮਿਨ ਚ ਕਾਫੀ ਟ੍ਰੈਫਿਕ ਸੀ, ਇੱਥੇ ਉਨੀ ਟ੍ਰੈਫਿਕ ਨਹੀਂ ਆ। ਬਾਰੀਆ ਦੇ ਵਿੱਚ ਇੱਕ ਇਹ ਮੈਮੋਰੀਅਲ ਬਣਿਆ ਹੋਇਆ। ਜ਼ਿਆਦਾ ਮੈਂ ਤਾਂ ਪੜ੍ਹਿਆ ਨਹੀਂ ਹੈਗਾ, ਪਰ ਦੇਖਣ ਤੋਂ ਅੰਦਾਜ਼ਾ ਇਹ ਲੱਗਦਾ ਜਿਹੜੇ ਵਾਰ ਦੇ ਵਿੱਚ ਇਹਨਾਂ ਦੇ ਸੋਲਜਰ ਸ਼ਹੀਦ ਹੋਏ ਸੀ, ਸਿਪਾਹੀ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ 'ਚ ਬਣਿਆ ਹੋਇਆ ਇਹ। ਤੇ ਆਹ ਉਹਨਾਂ ਦੀ ਲਿਸਟ ਲੱਗੀ ਹੋਈ ਆ ਨਾਮਾਂ ਦੀ। ਤੇ ਆਸੇ-ਪਾਸੇ ਵਾਲਾ ਇਲਾਕਾ ਹੀ ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ। ਬਾਰੀਆ ਤੋਂ ਥੋੜ੍ਹਾ ਜਿਹਾ ਅੱਗੇ ਆਏ ਸੀ ਅਸੀਂ। ਇੱਧਰ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ, ਇੱਧਰ ਵੀ ਨਾਮ ਲਿਖੇ ਹੋਏ ਨੇ। ਸੋ ਦੋਸਤੋ, ਇਹ ਸੀ ਇੱਕ ਛੋਟਾ ਜਿਹਾ ਗੇੜਾ ਵਾਰ ਮੈਮੋਰੀਅਲ ਦਾ। ਹੁਣ ਆਪਾਂ ਦੁਬਾਰੇ ਸਫ਼ਰ ਚਾਲੂ ਕਰਦੇ ਹਾਂ ਆਪਣੇ ਟਿਕਾਣੇ ਵੱਲ। ਪਰ ਸੋਹਣਾ ਬਣਾਇਆ ਹੋਇਆ, ਕਾਫੀ ਬਲੋਕ ਜੋੜ ਜੋੜ ਕੇ ਉਹਨਾਂ ਨੂੰ ਘੜਿਆ ਹੋਇਆ, ਕਾਫੀ ਸੋਹਣਾ। ਠੀਕ ਹੈ ਦੋਸਤੋ, निकलते हैं अभी। ਇੱਥੇ ਇੱਕ ਪੰਗਾ ਕਿ ਜਿਹੜੇ ਇਹਨਾਂ ਨੇ ਨਾਮ ਲਿਖੇ ਹੋਏ ਨੇ, ਉਹ ਸਿਰਫ ਵੀਅਤਨਾਮੀਜ਼ ਦੇ ਵਿੱਚ ਲਿਖੇ ਹੋਏ ਆ, ਇੰਗਲਿਸ਼ ਦੇ ਵਿੱਚ ਨਹੀਂ ਲਿਖੇ ਹੋਏ, ਨਹੀਂ ਤਾਂ ਪੜ੍ਹਨ 'ਚ ਸੌਖਾ ਹੋ ਜਾਂਦਾ। ਹੁਣ ਤਾਂ ਹਰੇਕ ਉਹਦੀ ਨਾਮ ਦੀ ਫੋਟੋ ਖਿੱਚ ਕੇ ਟਰਾਂਸਲੇਸ਼ਨ ਕਰਨੀ ਪੈਂਦੀ ਆ ਜਾਂ ਗੂਗਲ ਤੇ ਸਰਚ ਕਰਨਾ ਪੈਂਦਾ, ਫਿਰ ਪਤਾ ਲੱਗਦਾ।
ਆਖਰਕਾਰ ਸੋਹਣਾ ਇਲਾਕਾ ਟੱਕਰ ਗਿਆ ਆਪਾਂ ਨੂੰ, ਖਾਲੀ, ਸ਼ਾਂਤੀ ਵਾਲਾ ਤੇ ਹਰਿਆ ਭਰਿਆ। ਨਹੀਂ ਪਿੱਛੇ ਤਕਰੀਬਨ 6 ਘੰਟੇ, ਹਾਂ, 6 ਘੰਟੇ ਟ੍ਰੈਫਿਕ ਨੇ ਬਹੁਤ ਮੱਤ ਮਾਰੀ। ਇੰਡੀਆ ਵਾਲਾ ਹਾਲ ਸੀ ਜਮਾਂ। ਹੁਣ ਫੇਰ ਦੁਬਾਰੇ ਵੀਅਤਨਾਮ ਬਾਹਰਲੇ ਮੁਲਕਾਂ ਵਰਗਾ ਲੱਗਣ ਲੱਗ ਗਿਆ। ਜਦੋਂ ਰਸਤੇ 'ਚ ਆ ਰਹੇ ਸੀ, ਉਦੋਂ ਐਂ ਲੱਗਦਾ ਸੀ ਵੀ ਇੰਡੀਆ 'ਚ ਹੀ ਸਾਈਕਲ ਚਲਾ ਰਹੇ ਹਾਂ, ਕਿਉਂਕਿ ਆਸੇ-ਪਾਸੇ ਗੰਦ ਬਹੁਤ ਸੀ ਤੇ ਟ੍ਰੈਫਿਕ ਵੀ ਕਾਫੀ ਸੀ। ਦੇਖੋ ਰਾਹ ਕਿੱਡੇ ਕਿੱਡੇ ਸੋਹਣੇ ਆ, ਕਿਆ ਬਾਤ। ਘਰ ਦੇਖੋ ਕਿੱਡੇ ਸੋਹਣੇ ਪਾਏ ਹੋਏ ਨੇ, ਛੋਟੇ ਛੋਟੇ ਆ, ਉਹ ਦੇਖਣ ਨੂੰ ਕਾਫੀ ਵਧੀਆ ਲੱਗਦੇ ਆ। ਹਵਾ ਸਾਹਮਣੇ ਤੋਂ ਆ ਰਹੀ ਆ, ਇਸ ਕਰਕੇ ਸਾਈਕਲ ਹੌਲੀ ਚੱਲ ਰਿਹਾ, 6-7, 6-7 ਤੇ। ਪਹਿਲਾਂ 18-19 ਦੀ ਸਪੀਡ ਸੀ। 6-7 ਕਿਲੋਮੀਟਰ ਹੋਰ ਇੱਦਾਂ ਜਾਣਾ ਪੈਣਾ ਹਵਾ ਦੇ ਵਿਰੁੱਧ, ਤੇ ਫਿਰ ਸੱਜੇ ਹੱਥ ਦੀ ਹੋ ਜਾਣੀ, ਮਤਲਬ ਆਪਾਂ ਸਿੱਧਾ ਜਾ ਕੇ ਖੱਬੇ ਹੱਥ ਹੋ ਜਾਣਾ। ਦੋਸਤੋ, ਮੈਂ ਰਾਹ ਤੋਂ ਨਿਕਲਦਿਆਂ ਨਿਕਲਦਿਆਂ ਆ ਬਾਈ ਹੋਰਾਂ ਨੂੰ ਪਾਣੀ ਨੂੰ ਪੁੱਛਿਆ ਸੀ ਕਿ ਪਾਣੀ ਦੀ ਬੋਤਲ ਭਰ ਦਿਓ। ਆ ਭਰਤੀ ਇਹਨਾਂ ਨੇ, ਆ ਪਈ ਆ। ਤੇ ਨਾਲ ਹੁਣ ਇਹਨਾਂ ਨੇ ਮੈਨੂੰ ਚਾਹ ਆਫਰ ਕੀਤੀ ਆ। Thank you. Come on. ਜਿਵੇਂ ਦੇ ਟਰੈਕਟਰ ਅਸੀਂ ਨੇਪਾਲ 'ਚ ਦੇਖੇ ਸੀ, ਉਹ ਛੋਟੇ ਛੋਟੇ ਜਿਹੇ, ਉਰੇ ਵੀ ਹੈਗੇ ਆ। ਉਰੇ ਖੇਤੀਬਾੜੀ ਕਰਦੇ ਆ ਲੋਕ, ਇਸ ਕਰਕੇ ਇਹਨਾਂ ਦੀ ਲੋੜ ਪੈਂਦੀ ਆ। ਵੱਡੇ ਟਰੈਕਟਰ ਘੱਟ ਦੇਖਿਆ, ਇਹੋ ਜਿਹੇ ਵਾਧੂ ਦੇਖਿਆ ਮੈਂ। ਤੇ ਇਹ ਵੀ ਇਹਨਾਂ ਕੋਲ ਹੈਗੇ ਆ, ਆਹ ਤਿੰਨ ਚੱਕੀ ਆ, ਜਿਹੜੇ ਆਪਣੇ ਮੋਟਰਸਾਈਕਲ ਵਾਲੇ ਜੁਗਾੜ ਬਣਾਏ ਹੁੰਦੇ ਆ। ਇਹਨਾਂ ਦੇ ਵਧੀਆ ਇੰਜਨ ਵਾਲੇ ਨੇ, 250, 350 ਸੀਸੀ ਏਦਾਂ। ਦੋਸਤੋ, ਥੋੜ੍ਹਾ ਜਿਹਾ ਰਾਹ ਹੋਰ ਰਹਿ ਗਿਆ, ਫਿਰ ਸਿੱਧੀ ਹਵਾ ਵੱਜਣੋਂ ਹਟ ਜਾਣੀ ਆ। ਫਿਰ ਆਪਾਂ ਇਸ ਪਾਸੇ ਨੂੰ ਹੋ ਜਾਣਾ, ਖੱਬੇ ਹੱਥ, ਲੈਫਟ ਹੈਂਡ ਸਾਈਡ। ਤੇਰੀ ਦੀ।
Turn right, then turn left.
Okay, ਜੇ ਟਰਨ ਰਾਈਟ ਕਰਤਾ ਫਿਰ ਕੰਮ ਖਰਾਬ ਨਹੀਂ ਹੋ ਜਾਊਗਾ? ਸਿੱਧਾ ਬੋਲ ਕੇ ਲੈਫਟ, ਯੋ ਗਿਆ ਲੈਫਟ ਹੀ ਆ ਯੋ। ਦੱਸ ਪਾਗਲ ਹੋ ਰਹੀ ਤੂੰ ਵੀ। ਦੋਸਤੋ, ਆਪਣੇ ਹੋਸਟਲ ਹੋ ਚੀ ਮਿਨ ਤੋਂ ਉਰੇ ਤੱਕ ਦਾ ਜਿਹੜਾ ਸਫ਼ਰ ਹੋਇਆ ਆਪਣਾ 111 ਕਿਲੋਮੀਟਰ ਹੋਇਆ। ਪਿੰਡ ਦਾ ਨਾਮ ਤੁਹਾਨੂੰ ਬਾਅਦ ਚ ਦੱਸਦਾ ਮੈਂ। ਤੇ ਇੱਥੇ ਇੱਕ ਕੈਫੇ ਬਣਿਆ ਹੋਇਆ ਤੇ ਜਿਹੜਾ ਓਨਰ ਆ ਕੈਫੇ ਦਾ, ਉਹਨੂੰ ਪੁੱਛ ਲਿਆ ਸੀ ਮੈਂ, ਕਿਹਾ ਵੀ ਮੈਂ ਇੱਥੇ ਟੈਂਟ ਖੋਲ੍ਹਣਾ ਆਪਣਾ, ਕਹਿੰਦਾ ਕੋਈ ਚੱਕਰ ਨਹੀਂ। ਇੱਥੇ ਰੁਕਣ ਦੀ ਇਹ ਸੁਵਿਧਾ ਹੋ ਜੂਗੀ ਕਿ ਆਪਣਾ ਇੱਕ ਤਾਂ ਮੋਬਾਈਲ ਬੈਂਕ ਵਗੈਰਾ ਆਪਾਂ ਚਾਰਜ ਲਾ ਕੇ ਰਾਤ ਨੂੰ ਸੋ ਜਾਵਾਂਗੇ ਤੇ ਇੱਕ ਇਹਨਾਂ ਕੋਲ ਵਾਸ਼ਰੂਮ ਵੀ ਹੈਗਾ। ਪੈਟਰੋਲ ਪੰਪ 'ਤੇ, ਕਿਉਂਕਿ ਇੱਥੇ ਤਾਪਮਾਨ ਥੋੜ੍ਹਾ ਜਿਹਾ ਵੱਧ ਰਹਿੰਦਾ, ਤਾਂ ਇਸ ਕਰਕੇ ਜਿਹੜਾ ਪਲੈਟਫਾਰਮ ਹੁੰਦਾ, ਮਤਲਬ ਧਰਤੀ ਜਿਹੀ ਹੁੰਦੀ ਆ, ਉਹ ਭਖਦੀ ਹੁੰਦੀ ਆ, ਉੱਥੇ ਰਾਤ ਨੂੰ ਨੀਂਦ ਵਧੀਆ ਨਹੀਂ ਆਉਂਦੀ। ਸੋ ਇੱਥੇ ਰੁਕਾਂਗੇ ਤੇ ਆਹ ਆਪਣੀ ਕੈਂਪਿੰਗ ਵਾਲੀ ਜਗ੍ਹਾ ਠੰਡੀ ਆ ਦਰੱਖਤਾਂ ਕਰਕੇ। ਠੀਕ ਆ ਜੀ, ਇਹ ਸੀ ਅਪਡੇਟ, ਬਾਕੀ ਬਾਅਦ ਚ ਮਿਲਦੇ ਆ। ਦੋਸਤੋ, ਸਮਾਂ 3:46 ਮਿੰਟ ਦਾ ਹੋਇਆ ਤੇ ਇੱਥੇ ਤਕਰੀਬਨ ਹਰੇਕ ਪਾਸੇ ਇੱਦਾਂ ਲੋਕਾਂ ਨੇ ਹੈਮਕ ਬੰਨ੍ਹੇ ਹੁੰਦੇ ਆ, ਝੂਲੇ ਜਿਹੇ, ਤੇ ਇਹਦੇ ਉੱਤੇ ਲੇਟੇ ਹੁੰਦੇ ਆ, ਨਾ ਤਾਂ ਕੁਰਸੀ, ਨਾ ਕੋਈ ਮੰਜਾ, ਨਾ ਟੇਬਲ। ਇੱਥੇ ਖਾਣ ਪੀਣ ਦਾ ਸਮਾਨ ਹੁੰਦਾ ਤੇ ਇੱਥੇ ਚਾਰੇ ਪਾਸੇ ਜਿੱਦਾਂ ਹੈਮਕ ਲਾਏ ਹੋਏ ਆ, ਮਤਲਬ ਆਪਦਾ ਲਿਟ ਕੇ ਪੂਰਾ ਚਿੱਲ ਮਾਰ ਕੇ ਚਾਹ ਪਾਣੀ ਛਕਦੇ ਆ। ਦੋਸਤੋ, ਆਹ ਲਾ ਲਿਆ ਟੈਂਟ ਅਸੀਂ। ਆਹ ਸਾਈਕਲ ਖੜ੍ਹਾ ਟੈਂਟ ਦੇ ਓਹਲੇ, ਹੈਂਡਲ ਇਹਦਾ ਮੋੜਤਾ ਤੇ ਜ਼ਰੂਰੀ ਜ਼ਰੂਰੀ ਸਮਾਨ ਉੱਤੋਂ ਕੱਢ ਲਿਆ। ਆਹ ਟੂਲ ਪਏ ਨੇ ਮੇਰੇ, ਇਹਨੂੰ ਮੈਂ ਲੌਕ ਲਾਇਆ ਹੋਇਆ। ਇੱਕ ਆਹ ਬੈਗ ਆ ਇੱਥੇ, ਇੱਕ ਆਹ ਬੈਗ ਆ। ਚਲੋ, ਐਡਾ ਕੋਈ ਰਿਸਕ ਨਹੀਂ ਕਿਉਂਕਿ ਇੱਥੇ ਆਹ ਕੈਫੇ ਵਾਲੇ ਹੈਗੇ ਨੇ। ਚਲੋ ਦੋਸਤੋ। ਦੋਸਤੋ, ਮੈਂ ਸਵੇਰੇ ਆਪਣੇ ਨਾਲ ਇੱਕ ਤਾਂ ਉਬਲੇ ਹੋਏ ਆਂਡੇ ਲੈ ਕੇ ਤੁਰਿਆ ਸੀ, ਇੱਥੋਂ 7-Eleven ਤੋਂ ਮਿਲਦੇ ਆ। ਚਾਰ ਆਂਡੇ ਸੀ ਮੇਰੇ ਕੋਲੇ ਤੇ ਇੱਕ ਆਹ ਲੀਚੀਆਂ ਮੈਨੂੰ ਹੋਸਟਲ 'ਚੋਂ ਇੱਕ ਮਿੱਤਰ ਨੇ ਦਿੱਤੀਆਂ ਸੀ। ਤੇ ਆਹ ਬ੍ਰੈਡ ਜਿਹੜੇ ਬਾਈ ਦੇ ਅਸੀਂ ਕੈਫੇ ਕੋਲੇ ਟੈਂਟ ਲਾਇਆ ਹੋਇਆ, ਉਹ ਦੇ ਗਿਆ ਸੀ।
ਟੈਂਟ ਪਹਿਲਾਂ ਇੱਥੇ ਲਾਇਆ ਹੋਇਆ ਸੀ। ਮੈਨੂੰ ਐ ਸੀ ਕਿ ਇਹ ਜਿਹੜਾ ਕੈਫੇ ਖੁੱਲ੍ਹਾ ਰਹੂਗਾ ਸਾਰੀ ਰਾਤ, ਬਈ ਨਜ਼ਰ ਰਹੂਗੀ ਬਾਈ ਦੀ ਸਮਾਨ ਤੇ। ਤੇ ਬਾਈ ਨੇ ਬੰਦ ਕਰਤਾ ਕੈਫੇ, ਇਸ ਕਰਕੇ ਮੈਂ ਥੋੜ੍ਹਾ ਜਿਹਾ ਓਹਲੇ ਜਿਹੇ ਕਰਕੇ ਲਾ ਲਿਆ। ਮੈਨੂੰ ਕਹਿ ਗਿਆ ਸੀ, ਕਹਿੰਦਾ ਉੱਥੇ ਜਿਹੇ ਨੂੰ ਕਰਕੇ ਲਾ ਲਾ, ਕਿਉਂਕਿ ਇੱਥੇ ਜ਼ਿਆਦਾ ਸਾਹਮਣੇ ਹੋ ਗਿਆ, ਆਉਂਦੀ ਜਾਂਦੀ ਟ੍ਰੈਫਿਕ ਨੂੰ ਨਿਗਾਹ ਪੈਂਦੀ ਹੈ ਇੱਥੇ, ਜੇ ਕੋਈ ਟੈਂਟ ਲੱਗਿਆ ਜਾਂ ਸਾਈਕਲ ਖੜ੍ਹਿਆ ਹੋਵੇ, ਇਸ ਕਰਕੇ ਇੱਥੇ ਲਾ ਲਿਆ। ਇੱਥੋਂ 2 ਕਿਲੋਮੀਟਰ ਅਗਾਂਹ ਟੂਰਿਸਟਿਕ ਏਰੀਆ ਥੋੜ੍ਹਾ ਜਿਹਾ ਬਣਿਆ ਹੋਇਆ ਤੇ ਉੱਥੋਂ ਆਵਾਜ਼ਾਂ ਵੀ ਆ ਰਹੀਆਂ ਨੇ, ਜਿਵੇਂ ਸਪੀਕਰ ਲੱਗੇ ਹੋਏ, ਡੀਜੇ ਲੱਗੇ ਹੋਏ ਆ। ਤੇ ਟੈਂਟ ਆਪਣਾ ਆਹ ਲੱਗਿਆ ਹੋਇਆ ਇੱਥੇ, ਸਾਈਕਲ ਆਹ ਖੜ੍ਹਾ। ਨਾ ਹਵਾ ਚੱਲ ਰਹੀ ਆ। ਪਹਿਲਾਂ ਲਹਿਰਾਂ ਆਉਣ ਕਰਕੇ ਹਵਾ ਚੱਲਦੀ ਸੀ, ਫਿਰ ਬੰਦ ਹੋ ਗਈ, ਹੁਣ ਦੁਬਾਰੇ ਚੱਲ ਪਈ ਆ। ਚਲੋ ਜੀ, मिलते हैं दोस्तों आपको कल को फाइनली।